ਦਾ ਕੀ ਨਾਮ ਹੈ?
ਦਿਲਬਾਗ ਸਿੰਘ।
ਠੀਕ ਹੈ, ਕਿਹੜਾ ਪਿੰਡ ਆਪਣਾ?
ਦੌਲਤਪੁਰ।
ਤੇ ਮਾਤਾ ਜੀ, ਜਿਹੜੀ ਇਹ ਦਰਖਾਸਤ ਹੈ ਕਿਸ ਵਿਸ਼ੇ ਤੇ ਹੈ?
ਇਹ ਜੀ ਹੈਗੀ ਆ ਅਹ, ਸਾਡੇ ਹਵੇਲੀ ਇੱਕ ਜਗ੍ਹਾ ਆ, ਇਹ ਮੇਰੇ ਰਸਤਾ ਆ ਮੇਰਾ, ਮੇਰੇ ਸਹੁਰਾ ਸਾਹਿਬ ਨੇ ਅਹ, ਗੇਟ ਲਾਇਆ ਆ ਮੇਰਾ ਤੇਰਾਂ ਫੁੱਟ 'ਚ ਚਾਲੀ ਸਾਲ ਦਾ। ਤੇ ਉਹ ਮੇਰਾ ਦੇਰ ਦਵਿੰਦਰ ਸਿੰਘ ਜਿਹੜਾ ਆ, ਉਹਨੇ ਇੱਕ ਕਰਮ ਉਹਦੇ ਵਿੱਚੋਂ ਬਲਿਆ, ਕਹਿੰਦਾ ਮੇਰਾ ਇਹ ਦੋ ਮਰਲੇ ਇੱਥੋਂ ਨਿਕਲਦਾ ਆ। ਤੇ ਉਹਦੇ ਨਾਲ ਇਹ ਮੈਂ ਉਹਨੇ ਨੀਂਹ ਪੱਟੀ ਸੀ ਤਾਂ ਮੈਂ ਨੀਂਹ ਬੰਦ ਕਰਨ ਗਈ ਸੀਗੀ ਤੇ ਉਹ ਇੱਟ ਲੈ ਕੇ ਤੀਵੀਂ ਆਦਮੀ ਮੇਰੇ ਮਗਰ ਨੱਠੇ। ਤੇ ਇਸ ਕਰਕੇ ਮੈਂ ਇਹ ਦਰਖਾਸ਼ਾਂ ਦਿੱਤੀਆਂ ਸੀਗੀਆਂ ਤੇ ਇਹਨਾਂ ਦੇ ਵਿੱਚ ਰਲੀ ਮਿਲੀ ਭੁਗਤ ਦੇ ਨਾਲ ਮੇਰੀ ਕੋਈ ਸੁਣਵਾਈ ਨਹੀਂ ਹੋਈ, ਕਿਸੇ ਪਾਸੇ ਮੇਰੀ ਸੁਣਵਾਈ ਨਹੀਂ ਹੋਈ।
ਤੁਹਾਨੂੰ ਜਿਹੜੀ ਲੋਕਲ ਪੁਲਿਸ ਆ, ਅਲਾਵਲਪੁਰ ਚੌਂਕੀ ਲੱਗਦੀ ਜੀ?
ਹਾਂਜੀ, ਲਾਵਲਪੁਰ।
ਤੇ ਉਦੋਂ ਕੌਣ ਇੰਚਾਰਜ ਸੀਗਾ ਜੀ ਇੱਥੇ?
ਪਰਮਜੀਤ ਸਿੰਘ।
ਤੁਹਾਨੂੰ ਇਨਸਾਫ ਨਹੀਂ ਮਿਲਿਆ ਜੀ ਕੋਈ ਉਦੋਂ ਫਿਰ?
ਨਹੀਂ ਜੀ, ਕੋਈ ਇਨਸਾਫ ਨਹੀਂ ਮਿਲਿਆ।
ਮਤਲਬ ਉਹ ਜਿਹੜਾ ਰਸਤਾ ਆ, ਤਿੰਨ ਕਰਮ ਦਾ ਰਸਤਾ ਆ, ਤੇ ਉਹਨੇ ਦੋ ਕਰਮ ਬਦਲ ਲਏ ਬਗੜੇ ਆ।
ਮੈਂ ਤਿੰਨ ਕਰਮ ਦਾ, ਹਾਂਜੀ। ਇੱਕ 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 ਕਰਮ ਬੋਲੀ ਉਹਨੇ।
ਪੰਚਾਇਤੀ ਪੰਚਾਇਤੀ ਆ।
ਪੰਚਾਇਤੀ ਆ, ਹਾਂਜੀ, ਪੰਚਾਇਤੀ।
ਰਾਮ ਮਾਨ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਇਸ ਸੰਬੰਧੀ ਤੁਸੀਂ ਫਿਰ ਕੀ ਕਾਰਵਾਈ ਕੀਤੀ ਉਸ ਤੋਂ ਬਾਅਦ?
ਮੈਂ ਜੀ ਇਹਨਾਂ ਨੂੰ ਆਹ ਐਪਲੀਕੇਸ਼ਨਾਂ ਵੀ ਭੇਜੀਆਂ ਐਸ ਐਸ ਪੀ ਸਾਹਿਬ ਨੂੰ, ਆਦਮ ਆਦਮਪੁਰ ਥਾਣੇ ਨੂੰ, ਇੱਥੇ ਚੌਂਕੀ ਨੂੰ ਲਾਵਲਪੁਰ। ਤੇ ਮੈਂ ਸੌ ਨੰਬਰ 'ਤੇ ਦੋ ਵਾਰੀ ਕਾਲ ਵੀ ਕੀਤੀ। ਉਹਨੇ ਵੀ ਮੈਨੂੰ ਇਹੀ ਕਿਹਾ ਵੀ ਤੁਸੀਂ ਜੋ ਕਰਨਾ ਚੌਂਕੀ ਇੰਚਾਰਜ ਨੇ ਕਰਨਾ ਹੈ, ਅਸੀਂ ਕੁਛ ਨਹੀਂ ਕਰ ਸਕਦੇ।
ਤੁਹਾਡਾ ਕੋਰਟ ਕੇਸ ਵੀ ਚੱਲਦਾ ਜੀ?
ਹਾਂਜੀ, ਕੋਰਟ ਕੇਸ ਵੀ ਚੱਲਦਾ, ਇਹਦੀ ਸਟੇਅ ਚੱਲ ਰਹੀ ਹੈ ਜੀ ਹਜੇ ਵੀ। ਆਹ ਦਸ ਤਰੀਕ ਇਹਦੀ ਬਹਿਸ ਦੀ ਤਰੀਕ ਆ ਇਸ ਰਸਤੇ ਦੀ।
ਠੀਕ ਹੈ ਜੀ। ਮਤਲਬ ਉਦੋਂ ਸਟੇਅ ਹੋਇਆ ਸੀ, ਸਟੇਅ ਦੇ ਬਾਵਜੂਦ ਇਹਨੇ ਮਤਲਬ ਗਲੀ ਦੇ ਵਿੱਚ ਕੰਧ ਦੀ ਉਸਾਰੀ ਕੀਤੀ ਆ।
ਕੰਧ ਕੀਤੀ, ਹਾਂਜੀ, ਪਹਿਲਾਂ ਵੀ ਕੀਤੀ, ਤਿੰਨ ਚ ਵੀ ਇਹਨੇ ਕੀਤੀ ਉਸੇ ਪੰਚਾਇਤ ਦੀ ਜਗ੍ਹਾ ਦੇ ਵਿੱਚ। ਉਹ ਇਹਨੂੰ ਨੌ ਚ ਆਰਡਰ ਵੀ ਹੋਇਆ ਸੀਗਾ ਢਾਉਣ ਦਾ। ਤੇ ਉਹ ਆਪਣੇ ਜਿੱਦਾਂ ਇਹ ਪਾਵਰ ਦੇ ਜ਼ੋਰ ਤੇ ਕਹਿੰਦਾ ਮੈਨੂੰ ਕੋਈ ਕੁਛ ਕਹਿ ਨਹੀਂ ਸਕਦਾ, ਮੈਂ ਨਹੀਂ ਡਰਦਾ ਕਿਸੇ ਤੋਂ। ਉਹ ਮੋਟਰ ਇਹਨੇ ਅੰਦਰ ਕੀਤੀ ਆ, ਉਹ ਤਿੰਨ ਵਾਰ ਪਾਣੀ ਦਾ ਕੇਸ, ਉਹ ਤਿੰਨ ਵਾਰ ਪਾਣੀ ਮਿਲ ਚੁੱਕਾ ਮੈਨੂੰ, ਨੌ ਚ, ਗਿਆਰਾਂ ਚ ਤੇ ਇੱਕੀ ਚ।
ਠੀਕ ਹੈ। ਮਤਲਬ ਤੁਹਾਨੂੰ ਪਾਣੀ ਨਹੀਂ ਦਿੰਦਾ ਮੋਟਰ ਤੋਂ?
ਪਾਣੀ ਵੀ ਨਹੀਂ ਦਿੰਦਾ, ਤਿੰਨ ਸਾਲ ਦਾ ਮੇਰਾ ਖੇਤ ਖਾਲੀ ਪਿਆ ਆ। ਤੇ ਹੁਣ ਮੇਰੇ ਘਰ ਵਾਲੇ ਦੀ ਹੋ ਗਈ ਡੈਥ ਤੇ ਉਹਦੀ ਤਿੰਨ ਸਾਲ ਹੋ ਗਏ ਆ, ਚੌਥਾ ਸਾਲ ਜਾਂਦਾ ਆ।
ਠੀਕ ਠੀਕ ਹੈ ਜੀ।
ਤੇ ਇਹ ਇਕੱਲੀ ਨੂੰ ਵੀ ਮੈਨੂੰ ਬਹੁਤ ਪਰੇਸ਼ਾਨ ਕਰਦਾ ਹੈ।
ਮਾਤਾ ਜੀ, ਪੰਚਾਇਤ ਜਿਹੜੀ ਪਿੰਡ ਦੀ ਆ, ਉਹ ਪੰਚਾਇਤ ਦੀ ਜਗ੍ਹਾ ਆ, ਪੰਚਾਇਤ ਨੇ ਨਹੀਂ ਕੋਈ ਕਾਰਵਾਈ ਕੀਤੀ ਸੀ ਜੀ?
ਨਹੀਂ ਜੀ, ਕੋਈ ਨਹੀਂ। ਪੰਚਾਇਤ ਨੇ, ਪੰਚਾਇਤ ਹੁਣ ਨਵੀਂ ਬਣੀ ਆ, ਜਿੱਦਣ ਇਹਨੇ ਕੀਤੀ ਕੰਧ, ਪੰਚਾਇਤ ਨੂੰ ਵੀ ਨਹੀਂ ਪਤਾ ਵੀ ਇਹ ਕੰਧ ਕਰਨ ਲੱਗਾ, ਉਹਨਾਂ ਦਾ ਵੀ ਕੋਈ ਸਹਿਯੋਗ ਨਹੀਂ ਗਾ ਇਹਨੂੰ।
ਉਹਨੇ ਕਾਰਵਾਈ ਕੋਈ ਇਹਨੂੰ ਰੋਕਿਆ ਨਹੀਂ ਜਾਂ ਕੋਈ ਲਿਖਤੀ ਇਹਨੂੰ ਨੋਟਿਸ ਨਹੀਂ ਭੇਜਿਆ ਨਾ ਉਹਨੇ?
ਨਹੀਂ ਰੋਕਿਆ ਜੀ। ਨਹੀਂ ਜੀ, ਨਹੀਂ ਭੇਜਿਆ।
ਠੀਕ ਹੈ ਜੀ। ਅੱਛਾ, ਹੁਣ ਤੁਹਾਨੂੰ ਮਤਲਬ ਅ, ਕੀ ਧਮਕੀਆਂ ਦਿੰਦੇ ਆ ਤੁਹਾਨੂੰ? ਕੀ ਅ, ਹੈਗਾ ਮੇਨ ਖਤਰਾ ਇਹਨਾਂ ਤੋਂ?
ਧਮਕੀਆਂ ਮੈਨੂੰ ਕਹਿੰਦਾ ਤੂੰ ਨਾ ਭੱਜ, ਤੇ ਕਹਿੰਦੇ ਤੀਵੀਂ ਆਦਮੀ ਨੱਠ ਲੈ ਜਿੱਥੇ ਤੱਕ ਨੱਠਣਾ ਆ, ਤੇ ਤੈਨੂੰ ਹੁਣ ਅਸੀਂ ਨਠਾਵਾਂਗੇ।
ਕੀ ਕਹਿੰਦੇ? ਸਾਡੀ ਪਹੁੰਚ ਬਹੁਤ ਆ, ਸਾਡੀ ਪਹੁੰਚ ਬਹੁਤ ਆ।
ਤੇ ਜੋ ਕਰਨਾ ਤੂੰ ਕਰ ਲੈ, ਸਾਡੀ ਪਹੁੰਚ ਬਹੁਤ ਉੱ- ਉੱਪਰ ਤੱਕ ਆ।
ਤੇ ਪਿੰਡ ਦੇ ਬੰਦੇ ਵੀ ਕੋਈ ਮਦਦ ਕਰਦੇ ਇਹਨਾਂ ਦੀ?
ਹਾਂਜੀ ਹਾਂਜੀ, ਇਹ ਸਹਿਯੋਗ ਨਾਲ ਹੀ ਹੁੰਦਾ ਸਾਰਾ ਕੁਛ।
ਅੱਛਾ, ਮਿਲੀ ਭੁਗਤ ਹੈ ਪਿੰਡ ਦੇ ਨੂੰ।
ਮਿਲੀ ਭੁਗਤ ਆ ਸਾਰੇ ਦੀ ਇਹਨਾਂ ਦੀ।
ਤੇ ਪੁਲਿਸ ਜਿਹੜੀ ਉਹ ਦਬਾਅ 'ਚ ਆ ਜਾਂਦੀ ਇਹਨਾਂ ਦੀ?
ਹਾਂਜੀ, ਪਤਾ ਨਹੀਂ ਜੀ, ਪੁਲਿਸ ਮੇਰੀ ਨਹੀਂ ਸੁਣਵਾਈ ਹੁੰਦੀ। ਤਿੰਨ ਵਾਰੀ ਆਈ ਪੁਲਿਸ ਇੱਥੇ।
ਹਾਂ, ਤੁਸੀਂ ਹੁਣ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਤੇ ਸਾਡੇ ਮਾਨਯੋਗ ਸੀਐਮ ਸਾਹਿਬ ਭਗਵੰਤ ਮਾਨ ਜੀ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਇਹ ਹੀ ਉੱਚ ਅਧਿਕਾਰੀਆਂ ਨੂੰ ਤਾਂ ਸੀਐਮ ਸਾਹਿਬ ਨੂੰ ਅਪੀਲ ਕਰਦੀ ਹਾਂ ਵੀ ਸੀਐਮ ਸਾਹਿਬ, ਮੇਰੇ ਨਾਲ ਇਹ ਬਹੁਤ ਧੱਕਾ ਹੁੰਦਾ ਆ। ਕੱਲੀ ਜਨਾਨੀ ਆ, ਬੱਚੀ ਮੇਰੇ ਆਪੋ ਆਪਣੀ ਥਾਂ ਹੀ ਆ, ਕੱਲੀ ਮੈਂ ਹੈਗੀ ਆ ਘਰ ਦੇ ਵਿੱਚ ਰਹਿੰਦੀ, ਤੇ ਇਹ ਮੇਰੀ ਸੁਣਵਾਈ ਕੀਤੀ ਜਾਵੇ, ਮੇਰੀ ਬੇਨਤੀ ਹੈ ਸੀਐਮ ਸਾਹਿਬ ਦੇ ਅੱਗੇ।
ਠੀਕ ਹੈ ਜੀ।
ਧੰਨਵਾਦ।